ਨਾ ਇੱਥੇ ਸਿੱਧੂ ਮੂਸੇਵਾਲੇ ਦੀ ਫੋਟੋ ਲਾਉਣੀ ਆਪਾਂ। ਆ ਹੁਣ ਸਾਰੀ ਇਹਨੂੰ ਕਰਕੇ ਨਵਾਂ ਬਾਰ ਲਾ ਦੇਣਾ ਆ, ਸਾਰੀ ਖੇਲ ਰੰਗ ਕਰ ਦੇਣੀ ਆ ਤੇ ਸਾਰੀ ਕੋਠੀ ਵੀ ਰੰਗ ਕਰ ਦੇਣੀ ਆ। ਬਸ ਆ ਮਿਸਤਰੀ ਮਿਲ ਜੇ ਹੁਣ ਮੈਨੂੰ ਤੇ ਕੰਮ ਇਹਨੂੰ ਐਨ।
ਓਏ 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 ਓਏ, ਸਾਡੇ ਖੁਸ਼ੇ ਨੂੰ ਲੱਗ ਗਈ ਖੰਗ, ਨਾਲ ਲੱਗ ਗਿਆ ਜ਼ੁਕਾਮ।
ਜਤਾ ਮੀਨਾ ਤੰਦ ਨਹੀਂ ਕਰਦਾ ਜਿੰਨ ਤੰਦ ਤੰਦ ਕਰ।
ਖੰਗ ਕਰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ ਤੇ ਬਾਬਾ ਨਾਨਕ ਮਿਹਰ ਕਰੂਗਾ ਸਭਨਾਂ ਤੇ। ਤੇ ਅੱਜ ਪਾਣੀ ਲਾਉਣ ਦੀ ਹੋ ਗਈ ਖੇਤ ਤਿਆਰੀ, ਕਿਉਂਕਿ ਕਣਕ ਬੀਜੀ ਨੂੰ ਅੱਜ ਹੋ ਗਿਆ ਪੂਰਾ ਇੱਕ ਮਹੀਨਾ। ਉੱਨੀ ਨਵੰਬਰ ਨੂੰ ਬੀਜੀ ਸੀ ਤੇ ਅੱਜ ਅਠਾਰਾਂ ਦਸੰਬਰ। ਤੇ ਅੱਜ ਮੈਂ ਮੋਟਰਾਂ ਛੱਡਣੀਆਂ ਸੀ ਤੇ ਅੱਜ ਆਪਾਂ ਨਹਿਰ ਦਾ ਪਾਣੀ ਵਾਧੂ ਸੀ ਤੇ ਜਿਹੜੇ ਆਪਣੇ ਮੋਗੇ ਦੀਆਂ ਪਾਈਪਾਂ ਉਹਦਾ ਲੈ ਰਹੇ ਆ ਫਾਇਦਾ ਤੇ ਪਾਣੀ ਛੱਡਤਾ ਕਣਕ ਨੂੰ। ਤੇ ਮੈਂ ਕਿਹਾ ਚੱਲ ਜਿੰਨਾ ਇਹ ਭਰਦਾ, ਅੱਜ ਮੈਂ ਵੈਸੇ ਮੋਟਰ ਛੱਡਣੀ ਸੀ, ਲਾਈਟ ਆਉਂਦੀ ਹੈ ਨੌ ਵਜੇ ਹੁਣ ਤਾਂ ਦਿਨੇ, ਤੇ ਮੋਟਰ ਮੈਂ ਉੱਧਰ ਛੱਡਦੇ ਆ। ਮੈਂ ਕਿਹਾ ਚਲੋ ਪਾਣੀ ਆਪਾਂ ਨੂੰ ਮਿਲ ਗਿਆ, ਵਾਰੀ ਤਾਂ ਆਪਣੀ ਸ਼ਨੀਵਾਰ। ਮੈਂ ਕਿਹਾ ਚੱਲ ਜਿੰਨਾ ਚਿਰ ਵਿਹਲਾ ਪਾਣੀ ਆਪਾਂ ਲਾ ਲੈਂਦੇ ਆ। ਸਰੋਂ ਬੀਜੀ ਸੀ, ਇਹ ਵੀ ਆਪਣੀ ਵਧੀਆ ਹੋ ਗਈ। ਤੇ ਇੱਧਰ ਮੈਂ ਉੱਦਣ ਪਰਸੋਂ ਛੱਡੀ ਸੀ ਥੋੜ੍ਹੀ ਜਿਹੀ ਮੋਟਰ, ਅੱਜ ਛੱਡ ਦਿੰਦੇ ਆ। ਟਾਈਮ ਹੁਣ ਸਾਢੇ ਅੱਠ ਹੋ ਗਏ ਆ। ਆ ਵੇਖਿਆ, ਆਹ ਕਣਕ ਸੰਘਣੀ ਲੱਗਦੀ ਜੇ ਇੱਧਰ ਨੂੰ ਕੈਮਰਾ ਮਾਰਦੇ ਥੋੜ੍ਹੀ ਵਿਰਲੀ ਲੱਗਦੀ, ਨਹੀਂ ਇੱਧਰੋਂ ਠੀਕ ਆ, ਉੱਧਰੋਂ ਸੂਰਜ ਵਾਲੇ ਪਾਸੇ ਥੋੜ੍ਹੀ ਵਿਰਲੀ ਲੱਗਦੀ ਹੈ ਕੈਮਰੇ 'ਚ। ਕਣਕ ਪੂਰੀ ਘੈਂਟ ਆ, ਸੁੰਡੀ ਸੰਡੀ ਤੋਂ ਬਚੀ ਆ। ਜਿੰਨਾ ਕੁ ਪਾਣੀ ਲਾਇਆ ਵੇਖ ਲਓ, ਮਸ਼ਰਾ ਕਰ ਗਈ ਕਣਕ। ਤੇ ਹੁਣ ਫੱਗਣ ਚ ਲਾਵਾਂਗੇ ਇੱਥੇ ਆਪਾਂ ਬੂਟੇ ਸਾਰੇ। ਬਾਕੀ ਮੇਰਾ ਉਹ ਮਿਰਚਾਂ ਤੇ ਲਿਫਾਫਾ ਪਾਉਣ ਵਾਲਾ ਵੀ ਰਹਿੰਦਾ, ਸੱਚੀ ਟਾਈਮ ਨਹੀਂ ਲੱਗਾ। ਤੇ ਅੱਜ ਨਾਲੇ ਸਫਾਈ ਵੀ ਕਰਦੇ ਆ ਮੋਟਰ ਦੀ, ਤੇ ਕਈ ਕੰਮ ਕਰਨ ਵਾਲੇ ਆ, ਕਰਦੇ ਆ ਬਾਈ ਸ਼ੁਰੂ। ਤੇ ਇੱਥੇ ਆਪਾਂ ਲਾਉਣੇ ਆ ਗੰਢੇ, ਇਹ ਲਾਵਾਂਗੇ ਆਪਾਂ ਹੁਣ ਦਸੰਬਰ ਐਂਡ 'ਚ, ਜਨਵਰੀ ਸਟਾਰਟ 'ਚ ਲਾਵਾਂਗੇ। ਤੇ ਅੱਗੇ ਮਟਰ ਵੀ ਆਪਣੇ ਪੂਰੇ ਘੈਂਟ ਆ, ਮਟਰ ਪੂਰੇ ਸਵਾਦੂ ਘੈਂਟ ਉੱਗੇ ਆ। ਸਾਹਮਣੇ ਆਲੂ ਵੀ ਘੈਂਟ ਆ, ਗੰਢਾ ਥੋੜਾ ਜਿਹਾ ਕਪੈਸਿਟੀ ਡਾਊਨ ਆ। ਤੇ ਮਿਰਚਾਂ ਨੂੰ ਮੈਨੂੰ ਲੱਗਦਾ ਵੀ ਕੋਰੇ ਨਾਲ ਹੋਈਆਂ ਪਈਆਂ ਥੋੜੀਆਂ ਜਿਹੀਆਂ ਮੱਧਮ, ਤੇ ਅੱਜ ਇਹਨਾਂ ਦੇ ਲਿਫਾਫਾ ਲਾ ਦਿੰਦੇ ਆ ਕੋਰੇ ਨਾਲ ਨਾ, ਮੁਰਝਾਈਆਂ ਜਿਹੀਆਂ ਪਈਆਂ। ਕੰਮ ਤਾਂ ਉਹੀ ਹੋ ਗਿਆ ਜਿਹਦਾ ਡਰ ਸੀ। ਨਾ ਤਾਂ ਲਾਈਟ ਆਈ ਆ, ਅੱਜ ਪਾਵਰ ਕੱਟ ਆ ਸਾਡੇ ਵਾਰੀ। ਇਹ ਪਤਾ ਨਹੀਂ ਜਦੋਂ ਊਂ ਖੇਤ ਆਉਣਾ ਹੋਵੇ ਤਾਂ ਚੱਲੀ ਜਾਂਦੀ ਰਹਿੰਦੀ ਆ, ਜਦੋਂ ਛੱਡਣੀ ਹੋਵੇ ਉਦੋਂ, ਜਦੋਂ ਮੋਟਰ ਚਲਾਉਣੀ ਹੋਵੇ ਉਦੋਂ ਲਾਈਟ ਨਹੀਂ ਆਉਂਦੀ। ਇਹ ਤੁਹਾਡੇ ਨਾਲ ਵੀ ਐਂ ਹੁੰਦਾ, ਮੇਰੇ ਨਾਲ ਤਾਂ ਇਦਾਂ ਹੀ ਹੁੰਦਾ। ਤੇ ਨਹਿਰ ਦੀ ਵਾਰੀ ਜਿਹੜੀ ਛੱਡੀ ਸੀ ਉਹ ਹੋਰ ਕਿਸੇ ਨੇ ਛੱਡ ਲਈ ਆ, ਪਤਾ ਨਹੀਂ ਗਾਂਹ ਛੱਡ ਕੇ ਲੈ ਗਿਆ ਕੋਈ, ਉਹ ਵੀ ਯਕਦਮ ਬੰਦ ਹੋ ਗਿਆ। ਜਿਹੜਾ ਕਿਆਰਾ ਰਹਿੰਦਾ ਸੀ ਉਹ ਅੱਗੋਂ ਮੱਥਾ ਰਹਿ ਗਿਆ। ਇੱਥੋਂ ਕੁ ਤੱਕ ਪਾਣੀ ਆਇਆ, ਆ ਰਹਿ ਗਿਆ ਹੁਣ। ਹੁਣ ਮੈਨੂੰ ਪਹਿਲਾਂ ਇੱਧਰੋਂ ਉਹ ਭਰਨਾ ਪੈਣਾ ਤੇ ਆਹ ਤਾਂ ਦੋ ਕਿਆਰੇ ਰਹਿੰਦੇ ਹੀ ਆ। ਹੋ ਹੋ, ਅੱਗੇ ਪਿੱਛੇ ਜਦੋਂ ਖੇਤ ਆਈਏ ਨਾ, ਦਸ ਵਜੇ ਆ ਜਾਓ, ਬਾਰਾਂ ਵਜੇ ਆ ਜਾਓ, ਅੱਠ ਵਜੇ ਆ ਜਾਓ, ਲਾਈਟ ਚੱਲੀ ਜਾਂਦੀ ਹੈ। ਯਾਰ ਬਿਜਲੀ ਵਾਲੇ ਤੁਹਾਨੂੰ ਹੋ ਕੀ ਜਾਂਦਾ ਯਾਰ ਸਾਡੇ ਵਾਰੀ, ਸਾਡੇ ਨਾਲ ਕੀ ਵੈਰ ਆ ਯਾਰ? ਹਰ ਇੱਕ ਬੰਦੇ ਦਾ ਸਾਡੇ ਨਾਲ ਵੈਰ ਕੱਢਣ ਨੂੰ ਫਿਰਦਾ ਜਿਹੜਾ ਕਿਹੜਾ ਹੈ। ਕੱਢ ਲਓ ਕੱਢ ਲਓ।
ਪਹਿਲਾਂ ਤਾਂ ਮੈਂ ਉਹ ਅੱਜ ਥੱਲੇ ਇੱਧਰ ਛੱਡਣਾ ਸੀ ਪਾਣੀ, ਹੁਣ ਹਾਰ ਕੇ ਮੂੰਹਾਂ ਮਾਰ ਕੇ ਇੱਧਰ ਨੂੰ ਛੱਡਿਆ ਵੀ ਨਹਿਰ ਦੀ ਵਾਰੀ ਤਾਂ ਹੋਰ ਕਿਸੇ ਨੇ ਛੱਡ ਲਈ ਆ। ਇਹੀ ਪੰਗਾ ਹੁੰਦਾ, ਜਿਹੜਾ ਵਾਧੂ ਪਾਣੀ ਹੁੰਦਾ ਨਾ ਉਹ ਛੱਡਣ ਦਾ ਇਹੀ ਹੁੰਦਾ, ਪਤਾ ਹੀ ਨਹੀਂ ਕਿਹਨੇ ਛੱਡ ਲੈਣਾ ਹੁੰਦਾ। ਚਲੋ ਕੋਈ ਨਹੀਂ, ਹੁਣ ਬਲ ਬਲ ਵੇਖੀ ਜਾਂਦਾ, ਜਦੋਂ ਆਊਗੀ ਚੱਲੂਗੀ ਤੇ ਫਿਰ ਭਰਾਂਗੇ। ਲਓ ਵੀ ਰੋਟੀ ਰੋਟੀ ਖਾ ਆਂਦੀ ਆ, ਲਾਈਟ ਉਦੋਂ ਹੀ ਆ ਗਈ ਸੀ। ਦੂਜੇ ਕਿਆਰੇ ਨੂੰ ਪਾਣੀ ਦਿੱਤਾ ਛੱਡ। ਅੱਜ ਮੇਰਾ ਮਨ ਜਿਹਾ ਕੀਤਾ, ਮੈਂ ਕਿਹਾ ਅੱਜ ਸਾਫ਼ ਸਫਾਈ ਵੀ ਨਾਲ ਹੀ ਕਰ ਦਈਏ, ਕਿਉਂ ਖੇਤ ਤਾਂ ਬਹਿਣਾ ਹੀ ਹੁੰਦਾ, ਜਦੋਂ ਪਾਣੀ ਪੂਣੀ ਲਾਈਏ ਫਿਰ ਨਾਲੇ ਤਾਂ ਟਾਈਮ ਲੰਘ ਜਾਂਦਾ ਤੇ ਨਾਲ ਟਾਹਣੀਆਂ ਕੁਛ ਵੱਢਣ ਵਾਲੀਆਂ ਸੀ। ਅੱਜ ਦਿੱਤੀ ਆਪਾਂ ਫਰਸ਼ ਧੋ, ਨਾਲੇ ਕੁਰਸੀਆਂ ਕੁਰਸੀਆਂ ਧੋਤੀਆਂ ਤੇ ਕੋਠੀ ਕਰਤੀ ਪੂਰੀ ਕਲੀਨ ਅਪ। ਹੁਣ ਚੂਹਿਆਂ ਨਾਲ ਸਾਰਾ ਪੱਟਿਆ ਪਿਆ, ਹੁਣ ਅੰਦਰੋਂ ਤਾਂ ਹੈਗੀ ਆ ਇਹ ਪੂਰੀ ਆਪਣੀ ਟੀਪ, ਹੁਣ ਬਾਹਰਲੇ ਪਾਸੇ ਨਾ ਇਹਨੂੰ ਆਪਾਂ ਕਰਾ ਦੇਣਾ ਪਲਸਤਰ। ਆ ਪਲਸਤਰ ਕਰਾ ਕੇ ਨਾ ਇੱਥੇ ਸਿੱਧੂ ਮੂਸੇਵਾਲੇ ਦੀ ਫੋਟੋ ਲਾਉਣੀ ਆਪਾਂ। ਆ ਹੁਣ ਸਾਰੀ ਇਹਨੂੰ ਕਰਕੇ ਨਵਾਂ ਬਾਰ ਲਾ ਦੇਣਾ, ਆ ਸਾਰੀ ਖੇਲ ਰੰਗ ਕਰ ਦੇਣੀ ਆ ਤੇ ਸਾਰੀ ਕੋਠੀ ਵੀ ਰੰਗ ਕਰ ਦੇਣੀ ਆ। ਬਸ ਆ ਮਿਸਤਰੀ ਮਿਲ ਜੇ ਹੁਣ ਮੈਨੂੰ ਤੇ ਕੰਮ ਇਹਨੂੰ ਐਨ ਸੋਹਣੀ ਬਣਾ ਕੇ ਇਹਤੇ ਫੋਟੋ ਫੋਟੋ ਲਾ ਦੇਣੀ ਆ ਤੇ ਰੰਗ ਰੁੰਗ ਕਰਕੇ ਨਾ ਆ ਸਾਰਾ ਰੰਗ ਕਰ ਦੇਣਾ ਆਪਣਾ ਜਿਹੜਾ ਹੁੰਦਾ ਵਾਟਰਪਰੂਫ ਰੰਗ, ਉਹ ਕਰਕੇ ਆ ਪਾਈਪ ਨੂੰ ਵੀ ਸਾਰੇ ਆਲੇ ਦੁਆਲੇ ਇਹਨਾਂ ਨੂੰ ਵੀ ਰੰਗ ਕਰਾ ਦੇਣਾ, ਆ ਸਾਰਾ ਵਧੀਆ ਬਣਾ ਦੇਣਾ। ਅੱਜ ਅੱਜ ਸਾਫ ਸਫਾਈ ਕਰਤੀ ਕਿਰਾਂ ਤੇ ਕੰਮ ਘੈਂਟ ਬਣਾ ਦੇਣਾ ਪੂਰਾ ਘੈਂਟ। ਹੁਣ ਪੀਨੇ ਆ ਚਾਹ, ਚਾਹ ਮੈਂ ਲੈ ਆਇਆ ਸੀ ਤੇ ਹੁਣ ਪੀਨੇ ਆ ਚਾਹ ਨਾਲੇ ਤਾਂ ਉਹ ਬੱਲੇ ਬੱਲੇ। ਨਹਿਰ ਦੀ ਵਾਰੀ ਆਪਾਂ ਨੂੰ ਫੇਰ ਮਿਲ ਗਈ ਆ ਤੇ ਆ ਬਸ ਆਪਣਾ ਮੋਟਰ ਵੈਸੇ ਉੱਥੇ ਤੱਕ ਆ ਗਿਆ ਸੀ ਪਾਣੀ, ਹੁਣ ਇੱਧਰੋਂ ਵੀ ਛੱਡਤੀ ਆ, ਪਰ ਆਉਣਾ ਕਿਆਰਿਆਂ ਵਿੱਚ ਦੀਆਂ ਕਿਉਂਕਿ ਇੱਧਰੋਂ ਤਾਂ ਆਪਣਾ ਭਰ ਚੱਲਿਆ ਸੀ। ਨਹਿਰ ਦੀ ਵਾਰੀ ਫੇਰ ਕਿਸੇ ਨੇ ਬੰਨ੍ਹ ਲਈ ਤੇ ਉਦੋਂ ਬਾਅਦ ਚੋਂ ਕੰਮ ਮੇਰਾ ਨੇੜੇ ਹੀ ਰਹਿ ਗਿਆ ਸੀ ਤੇ ਹੁਣ ਲੱਗ ਗਿਆ ਜੀ ਪਾਵਰ ਕੱਟ। ਪੰਜ ਵਜੇ ਜਾਣੀ ਸੀ, ਚਾਰ ਵਜੇ ਉੱਠ ਗਈ। ਬਹੁਤ ਗਲਤ ਗੱਲ ਆ ਬਈ ਬਿਜਲੀ ਵਾਲਿਓ, ਬਹੁਤ ਗਲਤ ਬਾਤ ਹੈ। ਕੰਮ ਮੇਰਾ ਐਨ ਸਿਰੇ ਤੇ ਲੱਗ ਗਿਆ, ਉਧਰੋਂ ਤਾਂ ਆਹ ਰਹਿ ਗਏ ਦੋ ਕੋੜੇ, ਇਹਦੇ ਬਦਲੇ ਮੈਂ ਹੁਣ ਹੋ ਉੱਥੋਂ ਦੁਬਾਰਾ ਥੋੜੀ ਮੋਟਰ ਛੱਡੂੰਗਾ। ਹੋ ਤਾਂ ਸਾਰੇ ਇੱਧਰ ਤਾਂ ਭਰ ਗਏ, ਹੁਣ ਕੰਮ ਬੜਾ ਕਸੂਤਾ ਹੋ ਗਿਆ। ਜੇ ਕੱਲ ਨੂੰ ਆਹ ਭਰਨ ਪੈ ਗਏ ਤੇ ਦੁਬਾਰਾ ਫਿਰ ਭਰਨੀ ਪਵੇ ਤਾਂ ਗਲਤ ਹੋ ਗਿਆ ਕੰਮ, ਰੋਂਗ ਹੋ ਗਿਆ। ਹੋ ਸਕਦਾ ਰੈੱਡ ਰੁੜ ਕੇ ਰੈੱਡ ਰੁੜ ਕੇ ਕੰਮ ਲੱਗ ਜੇ, ਕਿਉਂਕਿ ਇੱਥੋਂ ਵਾਹਣ ਹੋ ਜਾਂਦਾ ਆ ਕੇ ਚੌੜਾ, ਇੱਥੇ ਤੱਕ ਤਾਂ ਸਹੀ ਆਉਂਦਾ, ਉਦੋਂ ਗਾਂਹ ਕੰਮ ਖੁੱਲਾ ਹੋ ਜਾਂਦਾ ਫਿਰ ਐ ਨੂੰ ਵੇਖੋ। ਬਾਕੀ ਆਹ ਰਹਿ ਗਏ ਇੱਕ ਦੋ ਤਿੰਨ ਉਹਦੇ, ਆਹ ਤਾਂ ਭਰ ਜੂਗਾ ਉਧਰੋਂ, ਵੈਸੇ ਅੱਗੋਂ ਵੀ ਰਹਿੰਦਾ ਆ ਵੀ ਰਹਿੰਦਾ ਅਜੇ ਨਾਲ ਨਾਲ। ਇੱਕ ਘੰਟਾ ਲਾਈਟ ਦਾ ਪਿਆ ਸੀ ਤੇ ਸਵੇਰੇ ਅੱਧਾ ਘੰਟਾ ਮਾਰਤਾ ਤੇ ਘੰਟਾ ਹੁਣ ਮਾਰਤਾ, ਡੇਢ ਘੰਟਾ ਗਿਆ। ਜਦੋਂ ਯਾਰ ਅਸੀਂ ਕਣਕ ਭਰਨੀ ਹੁੰਦੀ ਐ ਨਾ ਕਰਿਆ ਕਰੋ ਯਾਰ, ਪਹਿਲਾਂ ਹੀ ਪਾਵਰ ਕੱਟ ਪਾਵਰ ਕੱਟ, ਕਾਹਦੀ ਲਾਈਟ ਆ। ਆਹ ਤਾਂ ਹੁਣ ਠੀਕ ਆ ਰਹਿ ਗਏ, ਹੁਣ ਇਹਨਾਂ ਬਦਲੇ ਮੈਂ ਹੁਣ ਇੱਧਰੋਂ ਕਿੱਧਰੋਂ ਛੱਡੂੰ, ਕੰਮ ਹੀ ਖਰਾਬ ਹੋ ਗਿਆ ਸਾਰਾ। ਇੱਕ ਵਾਹਣ ਥੋੜਾ ਜਿਹਾ ਇੱਧਰੋਂ ਉੱਚਾ, ਜੇ ਥੋੜਾ ਨੀਵਾਂ ਹੋਵੇ ਤਾਂ ਢਲ ਕੇ ਆ ਜੇ ਕੰਮ, ਮੁਸ਼ਕਲ ਹੈ ਬਾਤ, ਕਾਫੀ ਰਹਿੰਦਾ ਅੱਗੋਂ।
ਹੂੰ ਰੜਕੇ ਵੀ ਨਹੀਂ ਹੋਣਾ ਕੰਮ ਤਾਂ। ਉਹ ਗਾਂਹ ਵੀ ਰਹਿੰਦਾ ਹਜੇ ਨਾਲ ਨਾਲ ਉੱਚਾ, ਇਧਰੋਂ ਗੁੱਠ ਵੀ ਰਹਿੰਦੀ ਹਜੇ ਪੂਰੀ। ਨਾ ਭਾਈ, ਇਹ ਤਾਂ ਗਿਆ ਉੱਥੇ ਕੰਮ। ਚਲੋ ਆਹ ਤਾਂ ਵੈਸੇ ਭਰਿਆ ਵਰਗਾ ਹੀ ਆ, ਸਮਝ ਕੇ ਚੱਲੋ। ਉਹ ਤਾਂ ਪੈਂਦਾ ਰੇੜੇ ਜੇ ਮਾੜਾ ਮਾੜਾ ਪੈਂਦਾ ਤਾਂ ਹੈ, ਚਾਲ ਜੀ ਤਾਂ ਬਣੀ ਆਉਂਦੀ ਆ ਹੌਲੀ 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 ਚਾਲ ਜੀ ਤਾਂ ਬਣਦੀ ਆ। ਤੁਰਿਆ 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 ਇੱਥੋਂ ਆਏ ਜੀ, ਡੱਬ ਖੜੱਬਾ ਇਹਦਾ ਕਰ ਲਾ, ਨਹੀਂ ਤਾਂ ਉੱਥੋਂ ਗੁਆਂਢੀਆਂ ਤੋਂ ਕੱਲ ਨੂੰ ਤੋੜਾਂਗੇ ਜਦੋਂ ਜੇ ਉਹਨਾਂ ਨੇ ਭਰਿਆ ਤਾਂ। ਕੰਮ ਰਹਿ ਗਿਆ ਵਿੱਚੇ ਵੇ, ਰੜ ਪਿਆ ਰੜ ਪਿਆ ਰੜ ਪਿਆ। ਹਾਂ ਤਾਂ ਬਸ ਐ ਵੇਖਣ ਵਾਲਾ ਹੀ ਆ ਕੰਮ ਵੀ, ਰੜ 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 ਇਧਰ ਨਾਲ ਨਾਲ ਐ ਵੀ ਉੱਚਾ। ਹੁਣ ਕੀ ਕਰਾਂਗੇ? ਚੱਲ ਕੋਈ ਨਹੀਂ, ਫਿਰ ਕੱਲ ਤੇ ਛੱਡਦੇ ਆ, ਪਰ ਇੱਧਰ ਤਾਂ ਨਹੀਂ ਹੁਣ ਮੈਂ ਮੋਟਰ ਛੱਡਦਾ, ਮੋਟਰ ਤਾਂ।
ਹਾਂ ਖੁਸ਼ੇ, ਜ਼ੁਕਾਮ ਲੱਗ ਗਿਆ ਜੀ?
ਹਾਂਜੀ।
ਠੰਡ ਬਹੁਤ ਆ ਨਾ?
ਹਾਂਜੀ।
ਓਏ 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 ਓਏ, ਸਾਡੇ ਖੁਸ਼ੇ ਨੂੰ ਲੱਗ ਗਈ ਖੰਘ, ਨਾਲ ਲੱਗ ਗਿਆ ਜ਼ੁਕਾਮ।
ਜੁਕਾਮ ਇੰਨਾ ਤੰਦ ਨਹੀਂ ਕਰਦਾ ਜਿੰਨ ਤੰਦ ਖੰਘ ਕਰ।
ਖੰਘ ਕਰਦੀ ਆ। ਓ ਪਰੇ ਵੀ ਖੰਘ, ਤੁਹਾਨੂੰ ਦੋਵਾਂ ਭੈਣਾਂ ਨੂੰ ਖੰਘ। ਓ ਵੇ ਮੈਨੂੰ ਜ਼ੁਕਾਮ ਜਿਹਾ ਹੋ ਗਿਆ ਹੁਣ, ਸ਼ਾਮ ਨੂੰ ਨਹਾਤਾ ਨਾ ਫੇਰ ਦੁਬਾਰਾ ਅੱਜ, ਮੈਨੂੰ ਆਪ ਜ਼ੁਕਾਮ ਹੋ ਗਿਆ। ਸਾਡਾ ਭੋਲੂ ਕਾਕਾ ਹੋ ਗਿਆ ਬਿਮਾਰ, ਭੋਲੂ ਕਾਕਾ।
ਹੂੰ
ਸਾਰੇ ਹੀ ਹੋਏ ਪਏ ਲੋਕ ਵੈਸੇ ਹਨਾ।
ਹੂੰ।
ਤੇਰੀਆਂ ਅੱਖਾਂ ਵੀ ਲਾਲ ਹੋ ਜਾਂਦੀਆਂ ਜਦੋਂ ਜ਼ੁਕਾਮ ਨਾਲ।
ਮੈਂ ਤੁਹਾਡੇ ਤੇ ਆ। ਹੋਰ ਹੀ ਪਤਲੀਆਂ ਜਿਹੀਆਂ ਹੋ ਜਾਂਦੀਆਂ।
ਚਲੋ ਕੋਈ ਨਹੀਂ। ਹੂੰ, ਹੋਰ ਪੇਪਰ ਵਧੀਆ ਹੋ ਗਏ ਨਾ?
ਹੋਰ ਪੰਜਾਬੀ ਚ ਵੀਹ ਆਊਟ ਆਫ ਵੀਹ ਆਏ ਆ।
ਹੂੰ, ਬੜਾ ਬੰਦਾ ਭੈੜਾ। ਹਾਂ।
ਜੈਸਮੀਨ ਦਾ ਹੁਣ ਨਵਾਂ ਨਵਾਂ ਵਿਆਹ ਹੈ।
ਲਓ ਵੀ ਮਿੱਤਰੋ, ਪਾਣੀ ਪੂਣੀ ਲਾ ਕੇ ਖੇਤੋਂ ਤੇ ਹੁਣ ਤਾਂ ਰੋਟੀ ਪਾਣੀ ਲਿਆ ਖਾ, ਨਹਾ ਕੇ ਜੇ ਤੇ ਸ਼ਾਮ ਨੂੰ ਲੱਗ ਗਿਆ ਜ਼ੁਕਾਮ। ਜ਼ੁਕਾਮ ਤਾਂ ਪਹਿਲਾਂ ਵੀ ਲੱਗਾ ਸੀ। ਕਰਦੇ ਆ ਰੈਸਟ ਤੇ ਸਵੇਰੇ ਫੇਰ ਲਾਈਟ ਜੇ ਆ ਗਈ ਵੇਲੇ ਨਾਲ ਤੇ ਕਰਦੇ ਆ ਕੰਮਕਾਰ ਫੇਰ ਸ਼ੁਰੂ। ਤੇ ਬਾਕੀ ਘੈਂਟ ਗੱਲਬਾਤ ਆ, ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਬਾਏ ਬਾਏ।